ਮੈਂ ਕਿਹਾ ਇੱਕ ਅੱਧਾ ਨਾਂ ਚੁੱਕੋ ਜਿਹੜੇ ਹੈਗੇ ਬਾਹਰ ਆਪਣੇ, ਮੈਨੂੰ ਵੀ ਪਤਾ ਚੱਲੇ ਕਿ ਕਿਹੜੇ ਕਿਹੜੇ ਯਾਦ ਹੈਗੇ।
ਉਹ ਗੁਰਦੀਪ ਵੀਰ ਹੋਣਾ, ਜਾਣ ਕੇ ਕਹਿੰਦਾ ਗੁਰਦੀਪ ਵੀਰ ਹੋਣਾ।
ਹਾਂ, ਗੁਰਦੀਪ ਵੀਰ ਦੀ ਆਵਾਜ਼ ਲੱਗਦੀ ਆ।
ਉਹੀ ਤਾਂ।
ਹੈਲੋ।
ਹਾਂਜੀ।
ਪਛਾਣ ਲ ਗੁਰਦੀਪ ਵੀਰ ਹੈ ਜੀ?
ਹਾਂਜੀ ਹਾਂਜੀ।
ਹੋਰ ਸੁਣਾਓ ਜੀ, ਨਵੀਂ ਤਾਜੀ?
ਹੋਰ ਬਸ ਵਧੀਆ ਵਧੀਆ, ਤੁਸੀਂ ਦੱਸੋ ਸਿਹਤਾਂ ਕਿੱਦਾਂ?
ਸਿਹਤਾਂ ਠੀਕ ਹੈ ਜੀ।
ਹੋਰ ਘਰੇ ਸਾਰੇ ਵਧੀਆ?
ਘਰੇ ਸਭ ਵਧੀਆ ਜੀ, ਚੜ੍ਹਦੀ ਕਲਾ। ਤੁਸੀਂ ਸੁਣਾਓ, ਕੀ ਬਣਦਾ?
ਬਸ ਕਿਰਪਾ ਕਿਰਪਾ ਮਾਲਕ ਦੀ। ਤੁਸੀਂ ਦੱਸੋ, ਕਿਉਂ ਨੰਬਰ ਸੇਵ ਨਹੀਂ ਕੀਤਾ ਹੋਇਆ ਮੇਰਾ ਬਾਹਰੋਂ ਵਾਲਾ?
ਨਹੀਂ, ਤੁਸੀਂ ਕਦੇ ਫੋਨ ਹੀ ਨਹੀਂ ਕੀਤਾ ਹੈਗਾ, ਅੱਜ ਪਤਾ ਨਹੀਂ ਕਿਵੇਂ ਯਾਦ ਆ ਗਈ। ਹੂੰ।
ਇਹ ਨੰਬਰ ਹੈਗਾ ਆਪਣਾ ਬਾਹਰੋਂ ਵਾਲਾ, ਤੇ ਆਹ ਕਰ ਲਓ ਜੇ ਸੇਵ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਹੋਰ ਦੱਸੋ ਸਿਹਤਾਂ ਕਿੱਦਾਂ?
ਹੋਰ ਬ ਬਸ ਇਹ ਤਾਂ ਚੱਲੀ ਜਾਂਦਾ ਜੀ, ਥੋੜ੍ਹੇ ਜਿਹੇ ਬਿਮਾਰ ਜਿਹਾ ਚੱਲ ਰਿਹਾ ਸੀ ਦਸ ਕੁ ਦਿਨਾਂ ਤੋਂ, ਹੁਣ ਤਾਂ ਵੈਸੇ ਠੀਕ ਹੈ।
ਅੱਛਾ ਅੱਛਾ ਅੱਛਾ, ਹੁਣ ਠੀਕ ਆ?
ਹੂੰ। ਹਾਂਜੀ ਹਾਂਜੀ, ਠੀਕ ਹੈ ਜੀ।
ਚਲੋ ਵਧੀਆ ਹੈਗਾ, ਵਧੀਆ। ਹੋਰ ਦੱਸੋ ਕੋਈ ਨਵਾਂ ਤਾਜ਼ਾ?
ਬਸ ਜੀ, ਤੁਸੀਂ ਸੁਣਾਓ ਨਵੀਂ ਤਾਜ਼ੀ, ਤੁਸੀਂ ਸੁਣਾਓ, ਕਦੋਂ ਮਾਰਨਾ ਇੰਡੀਆ ਚੱਕਰ?
ਬਸ ਮਾਰਾਂਗੇ ਹੁਣ, ਨੇੜੇ ਹੀ ਆ।
ਅੱਛਾ।
ਹਾਂਜੀ ਹਾਂਜੀ, ਹੁਣ ਪ੍ਰੋਗਰਾਮ ਬਣ ਰਿਹਾ ਵਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਹੋਰ ਕੀ ਕਰੀ ਜਾਂਦੇ ਜੇ?
ਬਸ ਕੁਛ ਨਹੀਂ, ਤਿਆਰ ਹੋਣ ਲੱਗੇ ਤੇ ਨਹਾ ਧੋ ਕੇ।
ਅੱਛਾ।
ਹਾਂਜੀ ਹਾਂ, ਪੱਗ ਲੱਗੇ ਤੇ ਬੰਨਣ।
ਅੱਛਾ ਅੱਛਾ, ਚਲੋ ਕੋਈ ਨੀ। ਹੋਰ
ਬਸ ਹੋਰ ਤੁਸੀਂ ਸੁਣਾਓ ਨਵੀਂ ਤਾਜ਼ੀ?
ਲਈ ਬਸ ਅਸੀਂ ਵੀ ਵਧੀਆ, ਜਮਾ ਚੜ੍ਹਦੀ ਕਲਾ, ਚੱਲੀ ਜਾਂਦਾ ਵਧੀਆ ਹੀ ਆਪਣਾ ਤਾਂ।
ਹੂੰ, ਚਲੋ ਠੀਕ ਹੈ, ਵਧੀਆ। ਅਤੇ ਕੰਮ ਕਾਰ ਕਿਵੇਂ ਆ?
ਹਾਂਜੀ, ਬਸ ਕੰਮ ਕਾਰ ਵਧੀਆ ਚੱਲਦਾ ਆਪਣਾ, ਕਿਰਪਾ ਹੈਗੀ ਮਾਲਕ ਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਹੁਣ ਘਰੇ ਹੀ ਹੋ?
ਹਾਂਜੀ ਹਾਂ, ਘਰੇ ਹੀ ਹਾਂ ਜੀ।
ਹਾਂਜੀ ਹਾਂਜੀ, ਉਹ ਮੈਨੂੰ ਇੱਕ ਛੋਟਾ ਜਿਹਾ ਕੰਮ ਸੀ, ਜੇ ਬਿਜੀ ਨਹੀਂ ਹੋ ਤਾਂ।
ਹਾਂਜੀ ਹਾਂ, ਦੱਸੋ, ਕੋਈ ਗੱਲ ਨਹੀਂ।
ਹਾਂ, ਉਹ ਉਹ ਛੋਟਾ ਜਿਹਾ ਕੰਮ ਏਦਾਂ ਸੀ ਕਿ ਆਪਣੇ ਜਿਹੜੇ ਏਜੰਟ ਨਹੀਂ ਹੁੰਦੇ ਵੀਜ਼ੇ ਵਾਲੇ, ਟਰੈਵਲ ਏਜੰਟ,
ਹਾਂਜੀ ਹਾਂਜੀ।
ਉਹਨਾਂ ਦੀ ਕੋਈ ਪੇਮੈਂਟ ਦੇਣੀ ਸੀ ਮੈਂ ਗ੍ਰੀਨ ਕਾਰਡ ਦੀ ਅੱਜ ਦੀ ਡੇਟ 'ਚ।
ਹਾਂਜੀ।
ਉਹਨਾਂ ਦੀ ਡੇਟ ਵੀ ਅੱਜ ਲਾਸਟ ਸੀ ਤੇ ਉਹਨਾਂ ਦੇ ਫੋਨ ਤੇ ਫੋਨ ਆ ਰਹੇ ਸੀ ਮੇਰੇ ਕੋਲੋਂ।
ਅੱਛਾ।
ਹਾਂ, ਤੇ ਉਹ ਪੇਮੈਂਟ ਇੱਧਰੋਂ ਭੇਜਾਂਗਾ ਮੈਂ ਤੁਹਾਡੇ ਵਾਲੇ ਅਕਾਊਂਟ 'ਚ।
ਅੱਛਾ ਜੀ।
ਹਾਂ, ਆਹ ਤੁਸੀਂ ਉਹਨੂੰ ਗਾਂਹ ਕਰਨੀ ਸੀ ਏਜੰਟ ਨੂੰ, ਤੇ ਉਹਦੀ ਡਿਟੇਲ ਵੀ ਭੇਜਾਂਗਾ ਤੇ ਉਹਦਾ ਨੰਬਰ ਵੀ, ਤੇ ਉਹਨੂੰ ਦੇਣੇ ਹੈਗੇ ਆਪਾਂ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਇਹ ਛੋਟਾ ਜਿਹਾ ਕੰਮ ਸੀ।
ਕਿਹੜੀ ਜਗ੍ਹਾ ਹੈ ਏਜੰਟ ਉਰੇ?
ਏਜੰਟ ਆਪਣਾ ਇੰਡੀਆ ਦਾ ਹੀ ਹੈਗਾ।
ਨਾ ਨਾ, ਕਿਹੜੀ ਜਗ੍ਹਾ ਹੈ, ਦਿੱਲੀ, ਬੰਬੇ, ਚੰਡੀਗੜ੍ਹ?
ਹਾਂ, ਦਿੱਲੀ ਦਾ ਹੈਗਾ, ਦਿੱਲੀ ਦਾ।
ਅੱਛਾ, ਦਿੱਲੀ ਦਾ।
ਏਜੰਟ ਤਾਂ ਆਪਣਾ ਦਿੱਲੀ ਦਾ ਵਾ।
ਅੱਛਾ ਅੱਛਾ, ਠੀਕ।
ਹਾਂਜੀ ਹਾਂਜੀ।
ਠੀਕ, ਨਹੀਂ ਉਹ ਫਿਰ ਡਾਇਰੈਕਟ ਨਹੀਂ ਲੈਂਦਾ ਆਪਣੇ ਅਕਾਊਂਟ ਵਿੱਚ?
ਹਾਂਜੀ।
ਮੈਂ ਕਿਹਾ ਉਹ ਡਾਇਰੈਕਟ ਨਹੀਂ ਲੈਂਦਾ ਆਪਣੇ ਅਕਾਊਂਟ ਵਿੱਚ?
ਨਹੀਂ, ਉਹਦਾ ਜਿਹੜਾ ਸੀਓ ਸਾਹਿਬ ਹੈਗਾ ਨਾ, ਉਹਨੂੰ ਆਪਾਂ ਨਾ ਕਰਾਉਣੇ ਸੀ ਨਾ, ਬਟ ਗੱਲ ਇਹ ਹੈਗੀ।
ਅੱਛਾ।
ਫਿਰ ਮੈਂ ਉਹਦੀ ਡਿਟੇਲ ਭੇਜਾਂਗਾ ਨਾ ਤੁਹਾਨੂੰ, ਉਹਦੀ ਡਿਟੇਲ ਭੇਜਾਂਗਾ ਸਾਰੀ।
ਠੀਕ ਹੈ ਜੀ, ਠੀਕ ਹੈ।
ਹਾਂ, ਤੁਸੀਂ ਏਦਾਂ ਕਰੋ ਨਾ, ਮੈਨੂੰ ਸੈਂਡ ਕਰੋ WhatsApp ਤੇ ਨਾ ਆਪਣਾ ਖਾਤਾ ਨੰਬਰ, ਮੈਂ ਇੱਧਰੋਂ ਕਰਾ ਕੇ ਹੁਣੇ ਦੱਸਦਾ ਤੁਹਾਨੂੰ।
ਅੱਛਾ। ਕਿੰਨੀ ਅਮਾਊਂਟ ਹੈ?
ਉਹਨੂੰ ਆਪਾਂ ਟੂ ਏਟੀ ਦੇਣਾ ਸੀ ਨਾ ਅੱਜ ਦੀ ਡੇਟ 'ਚ, ਕਿਉਂਕਿ ਗ੍ਰੀਨ ਕਾਰਡ ਦੀ ਪੇਮੈਂਟ ਸੀ, ਲਾਸਟ ਡੇਟ ਸੀ ਮੇਰੀ।
ਅੱਛ ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਚਲੋ ਕੋਈ ਨਹੀਂ, ਭੇਜ ਦਿੰਦੇ ਹਾਂ।
ਹਾਂ, ਮੈਂ ਹੈਲੋ ਦਾ ਮੈਸੇਜ ਪਾ ਰਿਹਾ ਤੇ WhatsApp number ਹੈਗਾ ਆਪਣਾ ਤੇ ਇਹਦੇ ਤੇ ਭੇਜੋ ਮੈਨੂੰ।
ਹਾਂਜੀ ਹਾਂ। ਹਾਂਜੀ ਹਾਂ, ਠੀਕ ਹੈ ਜੀ, ਠੀਕ ਆ। ਫਿਰ ਤੁਹਾਡਾ ਕਦੋਂ ਚੱਕਰ ਲੱਗ ਰਿਹਾ?
ਮੈਂ ਤਾਂ ਅਗਲੇ ਮਹੀਨੇ ਦੀ ਤਿਆਰੀ ਹੈਗੀ ਮੇਰੀ, ਅਗਲੇ ਮਹੀਨੇ 'ਚ ਆ ਜਿਹੜਾ ਮੈਂ।
ਅੱਛਾ।
ਹਾਂਜੀ।
ਫਿਰ ਬੱਚੇ ਵੀ ਆਉਂਗੇ ਨਾਲ?
ਹਾਂ, ਸਾਰੇ ਆਵਾਂਗੇ ਇਕੱਠੇ ਹੀ।
ਅੱਛਾ ਅੱਛਾ, ਚਲੋ ਠੀਕ ਆ, ਫਿਰ ਤਾਂ ਵਧੀਆ।
ਹਾਂਜੀ ਹਾਂਜੀ, ਲਾਵਾਂਗੇ ਗੇੜਾ, ਹੋਰ ਕੀ ਕਰੀਏ ਹੁਣ।
ਠੀਕ ਹੈ ਜੀ, ਠੀਕ ਹੈ। ਚਲੋ ਕੋਈ ਨਹੀਂ, ਭੇਜ ਦਿਓ ਤੁਸੀਂ।
ਹਾਂਜੀ ਹਾਂਜੀ। ਹਾਂ, ਤੁਸੀਂ ਭੇਜੋ ਮੈਨੂੰ ਆਪਣੇ ਨਾ ਚੈੱਕ ਦੀ ਫੋਟੋ ਹੋਵੇ ਜਾਂ ਬੈਂਕ ਵਾਲੀ ਕਾਪੀ ਨਹੀਂ ਹੁੰਦੀ ਜਿਹੜੀ,
ਹਾਂਜੀ।
ਉਹਦੀ ਫੋਟੋ ਘੱਲੋ ਮੈਨੂੰ ਤੇ ਮੈਂ ਇੱਧਰੋਂ ਕਰਾ ਕੇ ਹੁਣੇ ਹੀ ਦੱਸਦਾ। ਫਿਰ ਉਹਦੀ ਡਿਟੇਲ ਵੀ ਭੇਜਾਂਗਾ ਤੇ ਉਹਦਾ ਨੰਬਰ ਵੀ ਭੇਜਾਂਗਾ, ਫਿਰ ਉਹਨੂੰ ਟ੍ਰਾਂਸਫਰ ਕਰ ਦਿਓ ਜੀ ਤੁਸੀਂ।
ਇਹ ਨਾ ਗੁਰਦੀਪ ਵੀਰੇ ਦੀ ਆਵਾਜ਼ ਨਹੀਂ ਲੱਗਦੀ ਮੈਨੂੰ। ਇਹ ਗੁਰਦੀਪ ਵੀਰਾ ਨਹੀਂ ਹੈਗਾ, ਮੈਂ ਤੁਹਾਨੂੰ ਦੱਸਾਂ, ਇਹ ਹੈ ਪਾਕਿਸਤਾਨੀ ਚੋਰ। ਸ਼ਰਮ ਨਹੀਂ ਆਉਂਦੀ ਤੁਹਾਨੂੰ? ਵਿਹਲੇ ਤੁਸੀਂ ਉੱਥੇ ਬੈਠੇ ਆ, ਹੈ ਪਾਗਲ ਬਣਾਈ ਜਾਂਦੇ ਆ, ਕੁੱਤਾ ਕਿਸੇ ਥਾਂ ਦਾ।